ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਨਾਲ। ਜਮਾਤ ਦਾ ਸਿਲੇਬਸ ਹੈ ਜੀ ਅਖੌਤਾਂ। ਪਹਿਲਾਂ ਕੀਤੀਆਂ ਸੀ ਜਿਹੜੀਆਂ, ਉਹ ਸਾਰੀਆਂ ਮਿਕਸ ਜੀਆਂ ਸੀਗੀਆਂ, ਨੌਵੀਂ ਦੇ ਵਿੱਚ ਵੀ, ਪਲੱਸ ਟੂ ਦੇ ਵਿੱਚ ਵੀ, ਠੀਕ ਹੈ ਜੀ, ਜਾਂ ਵੈਸੇ ਵੀ ਆਪਣੇ ਜਿਹੜੀਆਂ ਕੋਈ ਕੰਮ ਆਉਂਦੀਆਂ ਨੇ, ਉਹ ਵਾਲੀਆਂ ਅਖੌਤਾਂ ਕੀਤੀਆਂ ਸੀ ਆਪਾਂ। ਤੇ ਹੁਣ ਇਹ ਜਿਹੜਾ ਆਪਾਂ ਸਿਲੇਬਸ ਕਰ ਰਹੇ ਹਾਂ, ਇਹ ਸਪੈਸ਼ਲ ਪਲੱਸ ਟੂ ਦਾ ਸਿਲੇਬਸ ਹੈ ਤੇ ਸਤੰਬਰ ਤੱਕ ਦਾ ਸਿਲੇਬਸ ਹੈ। ਤੁਹਾਡੀ ਹੈਲਪ ਕਰੇਗਾ ਇਹ ਸਤੰਬਰ ਦੇ ਪੇਪਰਾਂ 'ਚ। ਅਖੌਤ ਪੜ੍ਹਨੀ ਵੀ ਆਪਾਂ ਉਹਨੂੰ ਦੁਬਾਰਾ ਰਿਪੀਟ ਕਰਨਾ ਤਾਂ ਜੋ ਯਾਦ ਹੋ ਜਾਵੇ, ਕਿਉਂਕਿ ਖਾਲੀ ਥਾਂ ਦੇ ਵਿੱਚ ਵੀ ਅਖੌਤ ਆਉਂਦੀ ਹੈ, ਠੀਕ ਹੈ ਜੀ, ਤਾਂ ਜੋ ਉਹਨੂੰ ਆਪਾਂ ਪੂਰੀ ਕਰ ਸਕੀਏ। ਇੱਕ ਨੰਬਰ ਉਹਦਾ ਹੁੰਦਾ। ਤੇ ਹੁਣ ਅੱਜ ਪਹਿਲਾਂ ਜਾਣਨਾ ਜ਼ਰੂਰੀ ਹੈ ਕਿ ਅਖੌਤਾਂ ਹੈ ਕੀ ਨੇ, ਠੀਕ ਹੈ ਜੀ। ਆਪਾਂ ਕਰਨੀ ਆ ਕਿਉਂ ਨਹੀਂ, ਕੋਈ ਵੀ ਚੀਜ਼ ਕੰਮ ਜਿਹੜਾ ਆਪਾਂ ਕਰਦੇ ਹਾਂ ਉਹ ਕਿਉਂ ਕਰਦੇ ਹਾਂ, ਉਹਦੇ ਬਾਰੇ ਆਪਾਂ ਨੂੰ ਪਤਾ ਹੋਣਾ ਚਾਹੀਦਾ, ਫਿਰ ਉਹ ਉਹਦੇ 'ਚ ਦਿਲਚਸਪੀ ਬਣ ਜਾਂਦੀ ਹੈ ਤੇ ਫਿਰ ਉਹ ਵਧੀਆ ਢੰਗ ਨਾਲ ਕੰਮ ਹੁੰਦਾ, ਠੀਕ ਹੈ ਜੀ। ਇਸੇ ਕਰਕੇ ਆਪਾਂ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਪਹਿਲਾਂ ਦੱਸਾਂ ਕਿ ਇਹ ਚੀਜ਼ ਕੀ ਹੈ। ਹਾਂਜੀ, ਕੀ ਨੇ ਅਖੌਤਾਂ ਆਪਾਂ ਜਾਣਦੇ ਹਾਂ। ਅਖੌਤਾਂ ਜਾਂ ਅਖਾਣਾਂ ਨੂੰ ਕਹਾਵਤਾਂ ਵੀ ਕਿਹਾ ਜਾਂਦਾ। ਕਿਸੇ ਭਾਸ਼ਾ ਦੀਆਂ ਅਖੌਤਾਂ ਕਈ ਪੱਖਾਂ ਤੋਂ ਮਹੱਤਵਪੂਰਨ ਹੁੰਦੀਆਂ ਨੇ। ਇਹ ਉਸ ਭਾਸ਼ਾ ਦੀ ਸ਼ਕਤੀ ਹੁੰਦੀਆਂ ਨੇ। ਇਹਨਾਂ ਵਿੱਚ ਉਸ ਭਾਸ਼ਾ ਨੂੰ ਬੋਲਣ ਵਾਲਿਆਂ ਦੇ ਅਣਗਿਣਤ ਪੀੜ੍ਹੀਆਂ ਦਾ ਅਨੁਭਵ ਸਮਾਇਆ ਹੁੰਦਾ। ਬਹੁਤ ਸਾਰੀਆਂ ਮਤਲਬ ਪਿੱਛੇ ਤੋਂ ਪੀੜ੍ਹੀਆਂ ਚੱਲਦੀਆਂ ਆਈਆਂ ਨੇ ਜਿਹੜੀਆਂ, ਉਹਨਾਂ ਦੇ ਅਨੁਭਵ ਨੇ ਇਹ ਸਾਰੇ ਤਜਰਬੇ। ਅਖੌਤਾਂ ਲੋਕ ਸੂਝ ਦਾ ਭੰਡਾਰ ਹੁੰਦੀਆਂ ਨੇ। ਇਹਨਾਂ ਤੋਂ ਅਸੀਂ ਅਨੁਮਾਨ ਲਾ ਸਕਦੇ ਹਾਂ ਕਿ ਸਾਡੇ ਪੁਰਖੇ ਆਪਣੇ ਆਰਥਿਕ, ਸਮਾਜਿਕ ਤੇ ਧਾਰਮਿਕ ਜੀਵਨ ਵਿੱਚੋਂ ਕਿਵੇਂ ਗੁਜ਼ਰੇ ਅਤੇ ਆਪਣੇ ਜੀਵਨ ਅਨੁਭਵ ਤੋਂ ਜੀਵਨ ਅਤੇ ਜਗਤ ਦੇ ਭਿੰਨ-ਭਿੰਨ ਪਹਿਲੂਆਂ ਬਾਰੇ ਕਿਹੋ ਜਿਹੀ ਦ੍ਰਿਸ਼ਟੀ ਗ੍ਰਹਿਣ ਕੀਤੀ। ਇਸ ਤਰ੍ਹਾਂ ਕਿਸੇ ਭਾਸ਼ਾ ਦੀਆਂ ਅਖੌਤਾਂ ਉਸ ਭਾਸ਼ਾ ਨੂੰ ਬੋਲਦੇ ਲੋਕਾਂ ਦਾ ਭਾਸ਼ਾਈ ਅਤੇ ਸੱਭਿਆਚਾਰਕ ਵਿਰਸਾ ਹੁੰਦੀਆਂ ਨੇ। ਇਹ ਬੀਤੇ ਦੇ ਸਮਾਜਿਕ, ਧਾਰਮਿਕ ਅਤੇ ਆਰਥਿਕ ਜੀਵਨ ਦਾ ਸ਼ੀਸ਼ਾ ਵੀ ਹੁੰਦੀਆਂ ਨੇ। ਕੋਈ ਵੀ ਸਾਹਿਤ ਜਿਹੜਾ ਆਪਾਂ ਪੜ੍ਹਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਉਹਦੇ ਚੋਂ ਆਪਾਂ ਨੂੰ ਉਸ ਸਮੇਂ ਦਾ ਪਤਾ ਲੱਗਦਾ ਵੀ ਉਸ ਸਮੇਂ ਕਿਵੇਂ ਲੋਕ ਰਹਿੰਦੇ ਸੀਗੇ, ਹਨਾ, ਕਿਵੇਂ ਦਾ ਸਾਰਾ ਉਹਨਾਂ ਦਾ ਰਹਿਣ ਸਹਿਣ, ਖਾਣ ਪੀਣ ਕਿਵੇਂ ਦਾ ਸੀ। ਉਵੇਂ ਇਹ ਅਖੌਤਾਂ ਵੀ ਆਪਣੀਆਂ ਪੁਰਾਣੇ ਸਮੇਂ ਤੋਂ ਕੀ ਸੀਗਾ, ਉਹ ਸਾਰੇ ਉਹਦੇ ਬਾਰੇ ਆਪਾਂ ਨੂੰ ਦੱਸਦੀਆਂ ਨੇ। ਅਖੌਤਾਂ ਕਿਸੇ ਭਾਸ਼ਾ ਨੂੰ ਬੋਲਣ ਵਾਲੇ ਮਨੁੱਖਾਂ ਦੀ ਆਮ ਬੋਲਚਾਲ ਦਾ ਹਿੱਸਾ ਹੁੰਦੀਆਂ ਨੇ। ਬੋਲਣ ਵਾਲਾ ਆਪਣੀ ਗੱਲ ਦੀ ਪੁਸ਼ਟੀ ਅਤੇ ਪ੍ਰਮਾਣਿ ਪ੍ਰਮਾਣਿਕਤਾ ਦੇ ਲਈ ਕਿਸੇ ਅਖੌਤ ਨੂੰ ਵਰਤਦਾ ਹੈ ਅਤੇ ਇਸ ਤਰ੍ਹਾਂ ਆਪਣੀ ਗੱਲ ਨੂੰ ਸਿੱਕੇਬੰਦ ਬਣਾਉਣ ਦਾ ਯਤਨ ਕਰਦਾ ਹੈ। ਭਾਵ ਇਹੀ ਹੁੰਦਾ ਕਿ ਜੋ ਗੱਲ ਆਖੀ ਜਾ ਰਹੀ ਹੈ, ਸਾਥੋਂ ਪੂਰਬਲੇ ਅਣਗਿਣਤ ਲੋਕਾਂ ਦਾ ਜੀਵਨ ਅਨੁਭਵ ਵੀ ਇਸ ਦੀ ਪ੍ਰੋੜਤਾ ਕਰਦਾ ਹੈ। ਪੂਰਬਲੇ ਮਤਲਬ ਪੁਰਾਣੇ, ਪਿਛਲੇ। ਆਮ ਤੌਰ ਤੇ ਮਨੁੱਖੀ ਅਨੁਭਵ ਦੀ ਕਸਵੱਟੀ ਤੇ ਪੂਰੇ ਉਤਰੇ ਜੀਵਨ ਸੱਚ, ਮਨੁੱਖੀ ਵਿਹਾਰ, ਕੁਦਰਤ ਦੇ ਵਰਤਾਰੇ ਅਤੇ ਕੰਮਾਂ ਕਿੱਤਿਆਂ ਦੀਆਂ ਵਿਧੀਆਂ ਬਾਰੇ ਨਿਰਣੇ, ਆਪਸੀ ਰਿਸ਼ਤਿਆਂ ਦੇ ਸੂਤਰ ਅਖੌਤਾਂ ਵਿੱਚ ਸਮਾਏ ਹੁੰਦੇ ਨੇ। ਵਿਸ਼ਵਾਸਾਂ, ਵਹਿਮਾਂ, ਭਰਮਾਂ ਤੇ ਮਨੌਤਾਂ ਪਿੱਛੇ ਕੰਮ ਕਰਦੀ ਮਾਨਸਿਕਤਾ ਦੀਆਂ ਝਲਕਾਂ, ਜੁਗੋ ਜੁਗ ਵਿਕਸਿਤ ਹੋਇਆ ਚੱਜ ਆਚਾਰ, ਲੋਕ ਸਮਝ, ਭਾਵ, ਉਸ ਖਿੱਤੇ ਦੀ ਸੰਸਕ੍ਰਿਤੀ ਦੇ ਦਰਸ਼ਨ ਇਹਨਾਂ ਅਖੌਤਾਂ ਵਿੱਚੋਂ ਹੁੰਦੇ ਨੇ।
ਪ੍ਰਗਟਾਅ ਦੇ ਪੱਖ ਤੋਂ ਅਖੌਤਾਂ ਦੇ ਵਿੱਚ ਕਾਵਿਕ ਅੰਸ਼, ਨਾਟਕੀ, ਕਥਾ ਅੰਸ਼ ਆਦਿ ਕਈ ਸਾਹਿਤਕ ਗੁਣਾਂ ਦਾ ਸੁਮੇਲ ਹੈ। ਕੁੱਜੇ ਵਿੱਚ ਸਮੁੰਦਰ ਬੰਦ ਕਰਨ ਦੀ ਕਲਾ ਅਖੌਤਾਂ ਦੇ ਕਣ-ਕਣ ਵਿੱਚ ਰਚੀ ਹੁੰਦੀ ਹੈ। ਪਹਿਲਾਂ ਆਪਾਂ ਸੰਖੇਪ ਰਚਨਾ ਕੀਤੀ ਸੀ ਤੇ ਸੰਖੇਪ ਰਚਨਾ ਦੇ ਵਿੱਚ ਤੁਹਾਨੂੰ ਦੱਸਿਆ ਸੀ ਸਭ ਤੋਂ ਵੱਡਾ ਗੁਣ ਕੀ ਹੈ, ਕੁੱਜੇ 'ਚ ਸਮੁੰਦਰ ਬੰਦ ਕਰਨਾ। ਤੇ ਅਖੌਤ ਵੀ ਹੈ ਜਿਹੜੀ ਕਿ ਇਹ ਕੁੱਜੇ 'ਚ ਸਮੁੰਦਰ ਬੰਦ ਕਰਨ ਦਾ ਇੱਕ ਵਧੀਆ ਸਾਧਨ ਹੈ। ਜੇ ਸਾਨੂੰ ਅਖੌਤਾਂ ਆਉਂਦੀਆਂ ਨੇ ਤਾਂ ਅਸੀਂ ਅਖੌਤ ਵਰਤ ਕੇ ਬਹੁਤ ਵੱਡੀ ਗੱਲ ਨੂੰ ਛੋਟੀ ਜਿਹੀ ਗੱਲ ਦੇ ਵਿੱਚ ਕਹਿ ਸਕਦੇ ਹਾਂ। ਜਿਹੜੇ ਨਾਲ ਜੁੜੇ ਹੋ ਜੀ, ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਜੇ ਚੰਗਾ ਲੱਗ ਰਿਹਾ। ਅਖੌਤਾਂ ਪੀੜ੍ਹੀ ਦਰ ਪੀੜ੍ਹੀ ਅਣਗਿਣਤ ਬੋਲਣ ਵਾਲਿਆਂ ਦੇ ਵਰਤਦੇ ਰਹਿਣ ਕਾਰਨ ਅਜਿਹੀ ਖੁਸ਼ੀ ਨੂੰ ਗ੍ਰਹਿਣ ਕਰਦੀਆਂ ਹਨ, ਜਿਸ ਸਦਕਾ ਇਹ ਸੁਣਨ ਵਾਲਿਆਂ ਦੇ ਮਨਾਂ ਉੱਤੇ ਡੂੰਘੀ ਛਾਪ ਛੱਡ ਦਿੰਦੀਆਂ ਨੇ। ਇਹਨਾਂ ਦੇ ਵਿੱਚ ਹੁੰਦਾ ਲੈ, ਸੰਜਮ, ਸੰਖੇਪਤਾ ਤੇ ਗੁੰਦਮੀ ਸ਼ੈਲੀ ਦਾ ਸਿਖਰ ਹੁੰਦੀਆਂ ਨੇ ਇਹ, ਤੇ ਇਹਨਾਂ ਦੇ ਵਿੱਚ ਕਿਤੇ ਕਿਤੇ ਵਿਅੰਗ ਤੇ ਚਟਕਾਰਾ ਵੀ ਹੁੰਦਾ। ਇਹ ਕਿਹਾ ਜਾ ਸਕਦਾ ਕਿ ਕਿਸੇ ਅਖੌਤ ਨੂੰ ਵਰਤਣ ਵਾਲਾ ਆਪਣੇ ਅਨੁਭਵ ਨੂੰ ਲੋਕ ਅਨੁਭਵ ਦੀ ਲੜੀ ਨਾਲ ਜੋੜ ਲੈਂਦਾ ਅਤੇ ਉਸ ਅਨੁਭਵ ਦੀ ਸਾਰੀ ਸਮਰੱਥਾ ਉਸ ਵਿਅਕਤੀ ਦੇ ਬੋਲਾਂ ਵਿੱਚ ਪ੍ਰਗਟ ਹੋ ਜਾਂਦੀ ਹੈ। ਬਾਰ੍ਹਵੀਂ ਸ਼੍ਰੇਣੀ ਦੀ ਪੰਜਾਬੀ ਲਾਜ਼ਮੀ ਵਿਸ਼ੇ ਦੀ ਪੜ੍ਹਾਈ ਦੇ ਵਿੱਚ ਅਖੌਤਾਂ ਨੂੰ ਸ਼ਾਮਲ ਕਰਨ ਦੇ ਲਈ ਕਈ ਉਦੇਸ਼ ਨੇ। ਇੱਕ ਤਾਂ ਆਪਣੇ ਅਮੀਰ ਖਜ਼ਾਨੇ ਦੇ ਨਾਲ ਜੁੜਨਗੇ ਬੱਚੇ, ਦੂਜਾ ਗੱਲਬਾਤ ਜਾਂ ਲਿਖਤ ਦੇ ਵਿੱਚ ਜਾਨ ਭਰਨ ਦੇ ਲਈ ਇਹਨਾਂ ਦੀ ਲੋੜੀਂਦੀ ਵਰਤੋਂ ਕਰਨਗੇ, ਤੀਜਾ ਕੀ ਹੈ, ਅਖੌਤਾਂ ਦੇ ਵਿੱਚ ਪ੍ਰਗਟ ਹੋਏ ਪੂਰਵਜਾਂ ਦੇ ਜੀਵਨ ਅਨੁਭਵ ਤੋਂ ਜਾਣੂ ਵੀ ਹੋਣਗੇ। ਠੀਕ ਹੈ ਜੀ, ਤੇ ਉਹਨਾਂ ਦੀ ਜੀਵਨ ਸ਼ੈਲੀ ਦੇ ਵਿੱਚ ਵਾਧਾ ਹੋ ਸਕਦਾ ਹੈ ਇਹਦੇ ਨਾਲ। ਤੇ ਕਈ ਹੋਰ ਆਸ਼ਿਆਂ ਦੇ ਨਾਲ ਕੀਤੇ ਜਾਂਦੇ ਅਧਿਐਨ ਲਈ ਸਮੱਗਰੀ ਵਜੋਂ ਵੀ ਅਖੌਤਾਂ ਨੂੰ ਪੜ੍ਹਿਆ ਜਾਂਦਾ ਹੈ। ਉਦਾਹਰਨ ਵਜੋਂ ਪੰਜਾਬੀ ਸੱਭਿਆਚਾਰ ਦੇ ਅਧਿਐਨ ਦੇ ਲਈ ਅਖੌਤਾਂ ਅਮੁੱਲ ਸਮੱਗਰੀ ਸਾਬਤ ਹੁੰਦੀਆਂ ਨੇ। ਕਿਸੇ ਅਖੌਤ ਦਾ ਜਨਮ ਇੱਕ ਗੁੰਝਲਦਾਰ ਪ੍ਰਕਿਰਿਆ ਹੈ। ਦਰਿਆ ਦੇ ਵਹਿਣ ਵਿੱਚੋਂ ਜਿਵੇਂ ਰਿੜ-ਰਿੜ ਘਸ-ਘਸ ਕੇ ਪੱਥਰ ਇੰਨੇ ਮੁਲਾਇਮ ਤੇ ਪਿਆਰੀਆਂ ਸ਼ਕਲਾਂ ਦੇ ਪੱਥਰ ਗੀਟੇ ਬਣ ਜਾਂਦੇ ਨੇ, ਤਿਵੇਂ ਹੀ ਅਖੌਤਾਂ ਵੀ ਆਪਣਾ ਸਰੂਪ ਅਖਤਿਆਰ ਕਰਦੀਆਂ ਹਨ। ਹਰ ਅਖੌਤ ਦਾ ਮੂਲ ਕਰਤਾ ਜ਼ਰੂਰ ਕੋਈ ਸਾਹਿਤਕ ਸੁਝਾਅ ਸੁਭਾਅ ਦਾ ਵਿਅਕਤੀ ਹੋਣਾ, ਪਰ ਉਸ ਦਾ ਕਥਨ ਲੰਮੇ ਸਮੇਂ ਤੱਕ ਲੋਕ ਪ੍ਰਵਾਨਗੀਆਂ ਲੈਣ ਪਿੱਛੋਂ ਹੀ ਅਖੌਤ ਅਖਵਾਉਣ ਜੋਗਾ ਹੁੰਦਾ। ਲੋਕ ਗੀਤ ਵਾਂਗ ਅਖੌਤ ਦਾ ਮੂਲ ਰਚਨਹਾਰ ਗੁੰਮਨਾਮ ਰਹਿ ਜਾਂਦਾ, ਮਤਲਬ ਕਿ ਉਹਦਾ ਨਾਮ ਨਹੀਂ ਪਤਾ ਲੱਗਦਾ ਵੀ ਕਿਹਨੇ ਰਚੀ ਹੈ ਇਹ। ਇਸ ਤਰ੍ਹਾਂ ਅਖੌਤਾਂ ਲੋਕ ਸਿਰਜਣ ਕਲਾ ਦਾ ਸੁੰਦਰ ਪ੍ਰਗਟਾਵਾ ਹਨ। ਕਿਸੇ ਸਾਹਿਤਕਾਰ ਦੀ ਮਹਾਨਤਾ ਦਾ ਇੱਕ ਪੈਮਾਨਾ ਇਹ ਹੁੰਦਾ ਹੈ ਕਿ ਉਸ ਦੀ ਟਾਮੀ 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 ਤੁਕ ਜਾਂ ਵਾਕ ਅਖੌਤ ਬਣਨ ਦਾ ਦਰਜਾ ਹਾਸਲ ਕਰ ਲੈਂਦੀ ਹੈ। ਟਾਮੀ ਟਾਮੀ ਮਤਲਬ ਕੋਈ ਕੋਈ ਤੁਕ, ਠੀਕ ਹੈ ਜੀ, ਜਿਹੜੀ ਕਿ ਜ਼ਿਆਦਾ ਪ੍ਰਭਾਵਿਤ ਕਰਦੀ ਹੈ, ਉਹ ਕੀ ਕਰਦੀ ਹੈ ਫਿਰ? ਅਖੌਤ ਬਣ ਜਾਂਦੀ ਹੈ। ਜਿਵੇਂ ਗੁਰਬਾਣੀ ਦੇ ਵਿੱਚ ਹੁਣ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ, ਆਪਾਂ ਸਾਰੇ ਵਰਤ ਲੈਂਦੇ ਹਾਂ, ਠੀਕ ਹੈ ਜੀ। ਬਾਣੀ ਤਾਂ ਹੋਰ ਬਹੁਤ ਸਾਰੀ ਆ, ਉਹ ਆਪਣੇ ਮੂੰਹ ਤੇ ਨਹੀਂ ਚੜ੍ਹੀ। ਹੁਣ ਇਹ ਅਖੌਤ ਦੇ ਵਿੱਚ ਵੀ ਆ ਗਈ, ਮਨ ਜੀਤੈ ਜਗ ਜੀਤ। ਮਤਲਬ ਇਹ ਜਿਹੇ ਜਿਹੜੇ ਵਾਕ ਨੇ, ਉਹ ਨੇ ਜਿਹੜੇ ਤੁਕ ਤੁਕਾਂ ਨੇ ਐਵੇਂ ਦੀਆਂ, ਉਹ ਅਖੌਤ ਬਣ ਗਈਆਂ ਕਿਉਂਕਿ ਉਹ ਆਪਣੀ ਮੂੰਹ ਤੇ ਚੜ੍ਹ ਗਈਆਂ ਤੇ ਉਹਨਾਂ ਨੇ ਅਖੌਤ ਦਾ ਦਰਜਾ ਹਾਸਲ ਕਰ ਲਿਆ। ਤੇ ਅਖੌਤਾਂ ਦੀ ਵਡਿਆਈ ਦਾ ਇਸ ਤੋਂ ਵੱਡਾ ਪ੍ਰਮਾਣ ਹੋਰ ਕੀ ਹੋ ਸਕਦਾ? ਪੰਜਾਬੀ ਦੇ ਸਿਰਮੌਰ ਸਾਹਿਤਕਾਰਾਂ ਦੀਆਂ ਕਈ ਸਤਰਾਂ ਅਖੌਤਾਂ ਬਣ ਗਈਆਂ ਨੇ। ਭਾਵੇਂ ਸਾਰੀਆਂ ਅਖੌਤਾਂ ਸਾਹਿਤਕਾਰਾਂ ਦੀਆਂ ਕਿਰਤਾਂ ਨਹੀਂ ਹੁੰਦੀਆਂ, ਪਰ ਇਹ ਦੁਹਰਾਉਣਯੋਗ ਸੱਚ ਹੈ ਕਿ ਕਿਸੇ ਅਖੌਤ ਦੇ ਮੂਲ ਰਚਨਹਾਰੇ ਦੇ ਹਿਰਦੇ ਵਿੱਚ ਸਾਹਿਤਕ ਕਣੀ ਜ਼ਰੂਰ ਹੁੰਦੀ ਹੋਵੇਗੀ, ਜਿਸ ਸਦਕਾ ਉਸ ਦਾ ਕਥਨ ਕਿਸੇ ਖਿੱਤੇ ਜਾਂ ਜਾਤੀ ਦੇ ਲੋਕਾਂ ਦੀ ਸਹਿਜ ਪ੍ਰਵਾਨਗੀ ਹਾਸਲ ਕਰਦਾ ਗਿਆ। ਇੱਕ ਤੋਂ ਦੂਜੀ ਭਾਸ਼ਾ ਦੇ ਪਰਸਪਰ ਸੰਪਰਕ ਨਾਲ ਵੀ ਕਈ ਅਖੌਤਾਂ ਦਾ ਆਦਾਨ ਪ੍ਰਦਾਨ ਹੁੰਦਾ, ਪਰ ਇਸ ਭਾਂਤ ਦੀਆਂ ਅਖੌਤਾਂ ਉਹੀ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਮਨੁੱਖ ਦੇ ਸਾਂਝੇ ਅਨੁਭਵਾਂ ਦਾ ਪ੍ਰਗਟਾਵਾ ਹੁੰਦਾ। ਤੇ ਇੱਥੇ ਜਿਹੜੀਆਂ ਆਪਣੇ ਅਖੌਤਾਂ ਹੈਗੀਆਂ ਨੇ, ਇਹਨਾਂ ਨੂੰ ਬਹੁਤ ਧਿਆਨ ਨਾਲ ਚੁਣਿਆ ਗਿਆ, ਕਿਉਂਕਿ ਇਹ ਲਾਸਟ ਹੈ, ਪਲੱਸ ਟੂ ਕਲਾਸ ਹੈ ਜਿਹੜੀ ਪੰਜਾਬੀ, ਉਹ ਤੋਂ ਬਾਅਦ ਕਿਸੇ ਨੇ ਪੜ੍ਹਨੀ ਹੈ, ਕਿਸੇ ਨੇ ਨਹੀਂ ਪੜ੍ਹਨੀ, ਠੀਕ ਹੈ ਜੀ। ਇਸ ਕਰਕੇ ਜਿਹੜਾ ਵਿਦਵਾਨਾਂ ਦਾ ਹੁੰਦਾ ਕਿ ਵੱਧ ਤੋਂ ਵੱਧ ਉਹ ਚੀਜ਼ਾਂ ਦਾ ਗਿਆਨ ਦੇ ਦਿੱਤਾ ਜਾਵੇ ਵੀ ਜਿਹੜੀਆਂ ਉਹਨਾਂ ਦੇ ਫਿਰ ਜ਼ਿੰਦਗੀ ਦੇ ਵਿੱਚ ਅੱਗੇ ਕੰਮ ਆਉਂਦੀਆਂ ਨੇ, ਕਿਉਂਕਿ ਕਿਸੇ ਨੇ ਸਾਹਿਤਕਾਰ ਬਣਨਾ, ਕਿਸੇ ਨੇ ਕੁਛ ਬਣਨਾ, ਤਾਂ ਫਿਰ ਉਹਨਾਂ ਦੀ ਸ਼ਬਦਾਵਲੀ ਵਧੀਆ ਬਣ ਜਾਵੇ ਤੇ ਉਹਨਾਂ ਨੂੰ ਵਧੀਆ ਆਪਣਾ ਸਾਰਾ ਕਾਰੋਬਾਰ ਕੰਮਕਾਰ ਕਰ ਸਕਣ। ਤੇ ਇਹਨਾਂ ਦੇ ਵਿੱਚ ਜਦੋਂ ਉਹ ਵੱਖੋ ਵੱਖਰੀਆਂ ਸਥਿਤੀਆਂ ਦੇ ਵਿੱਚ ਅਖੌਤਾਂ ਨੂੰ ਵਰਤਦੇ ਨੇ, ਤਾਂ ਫਿਰ ਉਹਨਾਂ ਦੀ ਬੋਲਬਾਣੀ ਦੇ ਵਿੱਚ ਵੀ ਸੁਧਾਰ ਹੁੰਦਾ ਤੇ ਰੌਚਕਤਾ ਵੀ ਹੁੰਦੀ ਹੈ, ਪ੍ਰਭਾਵਸ਼ਾਲੀ ਬਣ ਜਾਂਦੀ ਹੈ, ਠੀਕ ਹੈ ਜੀ। ਤੇ ਢੁਕਵੀਂ ਅਖੌਤ ਕਿੱਥੇ ਕੀ ਲਾਉਣਾ, ਉਹਦਾ ਵੀ ਆਪਾਂ ਨੂੰ ਪਤਾ ਲੱਗ ਜਾਂਦਾ ਜਦੋਂ ਆਪਾਂ ਵਾਕ ਵਰਤਦੇ ਹਾਂ ਤੇ ਅਰਥ ਪਤਾ ਹੁੰਦਾ ਆਪਾਂ ਨੂੰ ਅਖੌਤ ਦਾ। ਨਹੀਂ ਤਾਂ ਆਪਾਂ ਗੱਲ ਕੋਈ ਹੋਰ ਕਰੀਏ, ਅਖੌਤ ਆਪਾਂ ਕੋਈ ਹੋਰ ਲਾ ਦਈਏ, ਫਿਰ ਉਹ ਗੱਲ ਨਹੀਂ ਨਾ ਬਣਦੀ। ਜਿਹੜੇ ਜੁੜੇ ਹੋ ਜੀ ਨਾਲ, ਲਾਈਕ ਕਰ ਦੋ, ਕਰੀਏ ਫਿਰ ਆਪਾਂ ਅੱਗੇ ਅਖੌਤਾਂ ਸ਼ੁਰੂ। ਪਹਿਲੀ ਅਖੌਤ ਤੋਂ ਸ਼ੁਰੂ ਕਰਦੇ ਹਾਂ। ਜੇ ਚੰਗਾ ਲੱਗ ਰਿਹਾ ਲਾਈਕ ਕਰੋ ਤੇ ਕਮੈਂਟ ਕਰ ਦਿਓ ਜੀ। ਹਾਂਜੀ, ਪਹਿਲੀ ਅਖੌਤ ਆਪਣੀ, ਉੱਠੇ ਤਾਂ ਉੱਠ, ਨਹੀਂ ਰੇਤੇ ਦੀ ਮੁੱਠ। ਹੁਣ ਆਪਾਂ ਅਖੌਤ ਵੀ ਯਾਦ ਕਰਨੀ ਹੈ ਤੇ ਹੋਰ ਕੀ ਕਰਨਾ ਆਪਾਂ, ਇਹਦਾ ਅਰਥ ਵੀ ਸਮਝਣਾ ਤੇ ਹੋਰ ਆਪਾਂ ਵਾਕ ਦੇ ਵਿੱਚ ਇਹਨੂੰ ਆਪਾਂ ਕਿਵੇਂ ਵਰਤ ਸਕਦੇ ਹਾਂ। ਤਿੰਨ ਚੀਜ਼ਾਂ ਕਰਨੀਆਂ ਨੇ, ਅਖੌਤ ਯਾਦ ਕਰਨੀ ਹੈ, ਅਰਥ ਦਾ ਪਤਾ ਹੋਣਾ ਚਾਹੀਦਾ ਤੇ ਵਾਕ ਕੀ ਬਣਾ ਸਕਦੇ ਆ ਉਹਦਾ।
ਇਹ ਅਰਥ ਹੈ ਇਹਦਾ, ਜਿਹੜਾ ਬੰਦਾ ਕੰਮ ਨਹੀਂ ਕਰਦਾ। ਜਦੋਂ ਇਹ ਦੱਸਣਾ ਹੋਵੇ ਕਿ ਕੰਮ ਤੋਂ ਬਿਨਾਂ ਬੰਦਾ ਜਿਹੜਾ ਉਹ ਬੇਕਾਰ ਹੈ, ਤਾਂ ਆਪਾਂ ਵਾਕ ਕੀ ਬਣਾਵਾਂਗੇ? ਬੰਦਾ ਕੰਮ ਕਰਦਾ ਹੀ ਚੰਗਾ ਲੱਗਦਾ, ਨਿਕੰਮਾ ਬੰਦਾ ਤਾਂ ਜਿਹੇ ਜਿਹਾ ਹੋਇਆ ਤੇ ਨਾ ਹੋਇਆ। ਸਿਆਣੇ ਕਹਿੰਦੇ ਨੇ, ਉੱਠੇ ਤਾਂ ਉੱਠ, ਨਹੀਂ ਤਾਂ ਰੇਤ ਦੀ ਮੁੱਠ। ਜਾਂ ਫਿਰ ਆਪਾਂ ਕਿਸੇ ਤੇ ਨਾਮ ਲੈ ਕੇ ਵਾਕ ਬਣਾ ਸਕਦੇ ਹਾਂ। ਮਨਵੀਰ, ਤੂੰ ਦੁਪਹਿਰ ਤੱਕ ਸੁੱਤਾ ਹੀ ਨਾ ਰਿਹਾ ਕਰ। ਜਦੋਂ ਤੱਕ ਨੌਕਰੀ ਨਹੀਂ ਮਿਲਦੀ, ਤੂੰ ਆਪਣੇ ਬਾਪੂ ਜੀ ਨਾਲ ਖੇਤੀਬਾੜੀ ਦੇ ਕੰਮ ਵਿੱਚ ਹੱਥ ਵਟਾਇਆ ਕਰ। ਵਿਹਲ ਅਤੇ ਆਲਸ ਤਾਂ ਬੰਦੇ ਨੂੰ ਨਿਕੰਮਾ ਕਰ ਦਿੰਦੀਆਂ ਨੇ। ਸਿਆਣਿਆਂ ਨੇ ਠੀਕ ਹੀ ਕਿਹਾ, ਉੱਠੇ ਤਾਂ ਉੱਠ, ਨਹੀਂ ਤਾਂ ਰੇਤੇ ਦੀ ਮੁੱਠ। ਮਨਵੀਰ ਦੇ ਮਾਤਾ ਜੀ ਨੇ ਉਸ ਨੂੰ ਸਮਝਾਉਂਦਿਆਂ ਕਿਹਾ। ਦੂਜੀ ਅਖਾਉਤ ਹੈ ਜੀ, ਅਸ਼ਰਫੀਆਂ ਦੀ ਲੁੱਟ ਤੇ ਕੋਲਿਆਂ ਤੇ ਮੋਹਰਾਂ। ਇਹ ਉਦੋਂ ਵਰਤੀ ਜਾਂਦੀ ਹੈ ਜਦੋਂ ਦੱਸਣਾ ਹੋਵੇ ਕਿ ਕੀਮਤੀ ਚੀਜ਼ਾਂ ਦੇ ਵੱਲ ਤਾਂ ਬੇਪਰਵਾਹੀ ਵਰਤੀ ਜਾਂਦੀ ਹੈ, ਪਰ ਨਿਗੂਣੀਆਂ ਚੀਜ਼ਾਂ ਨੂੰ ਸੰਭਾਲ ਕੇ ਰੱਖਿਆ ਜਾਂਦਾ। ਤਾਂ ਇਹਦਾ ਆਪਾਂ ਕੀ ਵਾਕ ਬਣਾਵਾਂਗੇ? ਸ਼ਰਨਜੀਤ ਨਕਲੀ ਗਹਿਣਿਆਂ ਨੂੰ ਡੱਬਿਆਂ ਦੇ ਵਿੱਚ ਸਾਂਭ-ਸਾਂਭ ਕੇ ਰੱਖਦੀ ਹੈ। ਇੱਕ ਦਿਨ ਉਹ ਆਪਣੀ ਸੋਨੇ ਦੀ ਅੰਗੂਠੀ ਗੁਸਲਖਾਨੇ ਦੇ ਵਿੱਚ ਰੱਖ ਕੇ ਭੁੱਲ ਗਈ। ਇਹ ਵੇਖ ਕੇ ਉਸਦੀ ਮਾਂ ਨੇ ਕਿਹਾ, ਨਕਲੀ ਗਹਿਣੇ ਤਾਂ ਬੜੇ ਸਾਂਭ ਕੇ ਰੱਖਦੀ ਐ, ਸੋਨੇ ਦੀ ਅੰਗੂਠੀ ਇੱਥੇ ਰੱਖੀ ਪਈ ਹੈ। ਤੇਰਾ ਤਾਂ ਉਹੀ ਹਾਲ ਹੈ ਕਿ ਅਸ਼ਰਫੀਆਂ ਦੀ ਲੁੱਟ ਤੇ ਕੋਲਿਆਂ ਤੇ ਮੋਹਰਾਂ। ਜਾਂ ਇੱਕ ਹੋਰ ਵਾਕ ਬਣਾ ਸਕਦੇ ਹਾਂ ਕਿ ਸਾਡੇ ਦੇਸ਼ ਦੇ ਵਿੱਚ ਸਿਫਾਰਸ਼ਾਂ ਦੇ ਨਾਲ ਨਿਕੰਮੇ ਲੋਕਾਂ ਨੂੰ ਤਾਂ ਨੌਕਰੀਆਂ ਮਿਲ ਜਾਂਦੀਆਂ ਨੇ, ਪਰ ਜਿਹੜੇ ਨੌਕਰੀਆਂ ਕਰਨ ਦੇ ਯੋਗ ਹੁੰਦੇ ਨੇ, ਮਾਣ ਸਨਮਾਨ ਦੇ ਯੋਗ ਹੁੰਦੇ ਨੇ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਜਿਸ ਕਾਰਨ ਫਿਰ ਉਹ ਵਿਚਾਰੇ ਬਾਹਰ ਭੱਜਦੇ ਨੇ। ਇੱਥੇ ਤਾਂ ਉਹੀ ਹਾਲ ਹੈ, ਅਸ਼ਰਫੀਆਂ ਦੀ ਲੁੱਟ ਤੇ ਕੋਲਿਆਂ ਤੇ ਮੋਹਰਾਂ। ਤੀਜੀ ਅਖਾਉਤ ਹੈ ਜੀ, ਅੱਗੇ ਸੱਪ ਤੇ ਪਿੱਛੇ ਸਿੰਹ। ਜਦੋਂ ਆਦਮੀ ਮੁਸ਼ਕਲਾਂ ਜਾਂ ਡਰ ਦੇ ਕਾਰਨ ਅੱਗੇ ਨਾ ਜਾ ਸਕੇ ਤੇ ਪਿੱਛੇ ਵੀ ਨਾ ਮੁੜ ਸਕੇ, ਉਦੋਂ ਵਰਤੀ ਜਾਂਦੀ ਹੈ ਇਹ। ਤਾਂ ਵਾਕ ਕੀ ਬਣਾਵਾਂਗੇ ਆਪਾਂ? ਅਜੀਤ ਸਿੰਘ ਆਪਣੀ ਜ਼ਮੀਨ ਗਹਿਣੇ ਰੱਖ ਕੇ ਵਿਦੇਸ਼ ਗਿਆ। ਉੱਥੇ ਪਹੁੰਚ ਕੇ ਪਤਾ ਲੱਗਿਆ ਕਿ ਏਜੰਟ ਨੇ ਉਸ ਨਾਲ ਧੋਖਾ ਕੀਤਾ, ਗੈਰ ਕਾਨੂੰਨੀ ਢੰਗ ਨਾਲ ਵਿਦੇਸ਼ ਭੇਜਿਆ। ਉਹ ਨਾ ਤਾਂ ਵਿਦੇਸ਼ ਦੇ ਵਿੱਚ ਰਹਿ ਕੇ ਆਜ਼ਾਦੀ ਨਾਲ ਕੋਈ ਕੰਮ ਕਰ ਸਕਦਾ ਤੇ ਨਾ ਹੀ ਵਾਪਸ ਆ ਸਕਦਾ ਸੀ ਕਰਜ਼ੇ ਦੇ ਡਰੋਂ। ਉਸ ਦੀ ਤਾਂ ਅੱਗੇ ਸੱਪ ਤੇ ਪਿੱਛੇ ਸਿੰਹ ਵਾਲੀ ਗੱਲ ਹੋ ਗਈ। ਚੌਥੀ ਅਖਾਉਤ ਹੈ ਜੀ, ਆਦਰ ਤੇਰੀ ਚਾਦਰ ਨੂੰ, ਬਹਿਣਾ ਤੇਰੇ ਗਹਿਣੇ ਨੂੰ। ਇਹਦਾ ਅਰਥ ਹੁੰਦਾ ਕਿ ਚੰਗੀ ਫੱਬੜੀ ਨੂੰ ਚੰਗਾ ਹੀ ਚੰਗਾ ਆਦਰ ਮਿਲਦਾ। ਜਿਹੜਾ ਚੰਗਾ, ਮਤਲਬ ਵਧੀਆ ਢੰਗ ਨਾਲ ਤਿਆਰ ਵਿਆਰ ਹੋ ਕੇ ਰਹਿੰਦਾ, ਉਹਨੂੰ ਲੋਕ ਚੰਗਾ ਆਦਰ ਦਿੰਦੇ ਨੇ। ਕੀ ਵਾਕ ਬਣਾਉਂਗੇ? ਜਦੋਂ ਦਾ ਹਰਜਿੰਦਰ ਸਿੰਘ ਪ੍ਰਧਾਨ ਬਣਿਆ ਹੈ, ਉਹਦੀ ਬੈਠਕ ਵਿੱਚ ਬੜੀ ਰੌਣਕ ਲੱਗੀ ਰਹਿੰਦੀ ਹੈ। ਸੁਰੇਸ਼ ਨੇ ਕਿਹਾ, ਲੋਕ ਹਰਜਿੰਦਰ ਸਿੰਘ ਕਰਕੇ ਥੋੜ੍ਹਾ ਜਾਂਦੇ ਨੇ, ਉਹ ਤਾਂ ਉਸਦੀ ਪ੍ਰਧਾਨਗੀ ਕਰਕੇ ਜਾਂਦੇ ਨੇ। ਸਿਆਣਿਆਂ ਨੇ ਠੀਕ ਹੀ ਕਿਹਾ, ਆਦਰ ਤੇਰੀ ਚਾਦਰ ਨੂੰ, ਬਹਿਣਾ ਤੇਰੇ ਗਹਿਣੇ ਨੂੰ। ਰਾਜਵਿੰਦਰ ਨੇ ਉੱਤਰ ਦਿੱਤਾ। ਜਾਂ ਹੋਰ ਕੀ ਵਾਕ ਬਣਾ ਸਕਦੇ ਹੋ? ਜਦੋਂ ਤੋਂ ਕਰਮਚੰਦ ਦਾ ਮੁੰਡਾ ਅਮਰੀਕਾ ਜਾ ਕੇ ਪੈਸੇ ਭੇਜਣ ਲੱਗਿਆ, ਸਾਰੇ ਰਿਸ਼ਤੇਦਾਰ ਉਸਦੇ ਮਗਰ ਮਗਰ ਫਿਰਦੇ ਨੇ। ਕੁਲਵੰਤ ਸਿਆਂ, ਬਈ ਸਿਆਣੇ ਕਹਿੰਦੇ, ਆਦਰ ਤੇਰੀ ਚਾਦਰ ਨੂੰ, ਬਹਿਣਾ ਤੇਰੇ ਗਹਿਣੇ ਨੂੰ। ਪੈਸੇ ਵਾਲੇ ਬੰਦੇ ਕੋਲ ਸਾਰੇ ਢੁੱਕ ਢੁੱਕ ਕੇ ਬਹਿੰਦੇ ਨੇ।
ਅੱਗੇ ਹੈ ਜੀ, ਆਪੇ ਫਾਥੜੀਏ ਤੈਨੂੰ ਕੌਣ ਛਡਾਏ। ਇਹ ਉਦੋਂ ਵਰਤੀ ਜਾਂਦੀ ਹੈ ਜਦ ਕੋਈ ਬੰਦਾ ਜਾਣ ਬੁੱਝ ਕੇ ਆਪੇ ਹੀ ਕੋਈ ਮੁਸੀਬਤ ਆਪਣੇ ਗਲ ਪਾ ਲੈਂਦਾ। ਮਨਜੋਤ ਨੇ ਆਪਣੀ ਮਰਜ਼ੀ ਨਾਲ ਮਾਪਿਆਂ ਤੋਂ ਬਾਗੀ ਹੋ ਕੇ ਅਦਾਲਤੀ ਵਿਆਹ ਕਰਵਾ ਲਿਆ, ਜਦੋਂ ਕਿ ਉਸ ਨੂੰ ਦੱਸਿਆ ਗਿਆ ਸੀ ਮੁੰਡਾ ਸ਼ਰਾਬੀ ਤੇ ਅੜਬ ਸੁਭਾਅ ਦਾ ਹੈ। ਹੁਣ ਨਿੱਤ ਦੇ ਕਲੇਸ਼ ਤੋਂ ਦੁਖੀ ਹੋ ਕੇ ਇੱਕ ਦਿਨ ਉਹ ਆਪਣੀ ਮਾਂ ਕੋਲ ਆ ਕੇ ਰੋਣ ਲੱਗੀ ਤਾਂ ਉਸਦੀ ਮਾਂ ਨੇ ਕਿਹਾ, ਇਸ ਵਿੱਚ ਅਸੀਂ ਕੀ ਕਰ ਸਕਦੇ ਹਾਂ, ਆਪੇ ਫਾਥੜੀਏ ਤੈਨੂੰ ਕੌਣ ਛਡਾਏ। ਜਾਂ ਹੋਰ ਕੀ ਵਾਕ ਬਣਾ ਸਕਦੇ ਹੋ? ਜਦੋਂ ਮੈਂ ਤੈਨੂੰ ਕਿਹਾ ਸੀ ਕਿ ਤੂੰ ਇਹਨਾਂ ਚੋਰ ਉਚੱਕਿਆਂ ਦੀ ਸੰਗਤ ਛੱਡ ਦੇ, ਉਦੋਂ ਤੂੰ ਨਹੀਂ ਮੰਨਿਆ। ਹੁਣ ਜਦੋਂ ਪੁਲਿਸ ਨੇ ਉਹਨਾਂ ਦੇ ਨਾਲ ਤੈਨੂੰ ਵੀ ਚੋਰੀ ਦੇ ਕੇਸ ਵਿੱਚ ਲਪੇਟ ਲਿਆ, ਤਾਂ ਹੁਣ ਕਿਸੇ ਦਾ ਕੀ ਦੋਸ਼ ਹੈ? ਅਖੇ ਆਪੇ ਫਾਥੜੀਏ ਤੈਨੂੰ ਕੌਣ ਛੁਡਾਏ। ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ। ਇਹਦਾ ਅਰਥ ਹੁੰਦਾ ਜੀ ਕਿ ਆਪਣੀਆਂ ਹੀ ਵਡਿਆਈ ਕਰੀ ਜਾਵੇ ਕੋਈ। ਠੀਕ ਹੈ ਜੀ। ਰਾਮਚੰਦ ਸਾਰਾ ਦਿਨ ਆਪਣੇ ਕਾਰੋਬਾਰ ਅਤੇ ਆਪਣੀ ਔਲਾਦ ਦੀਆਂ ਸਿਫਤਾਂ ਕਰਦਾ ਰਹਿੰਦਾ ਹੈ। ਉਸ ਬਾਰੇ ਪਿੰਡ ਦੇ ਲੋਕ ਅਕਸਰ ਹੀ ਕਹਿ ਦਿੰਦੇ ਨੇ, ਉਹਦੀ ਤਾਂ ਉਹੀ ਗੱਲ ਹੈ ਕਿ ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ। ਵਡਿਆਈ ਤਾਂ ਉਹੀ ਹੁੰਦੀ ਹੈ ਜਿਹੜਾ ਕੋਈ ਦੂਜਾ ਕਰੇ। ਹੁਣ ਇਹ ਗੁਰਬਾਣੀ ਦੀ ਤੁਕ ਹੈ ਜੀ, ਆਪਣ ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਠੀਕ ਹੈ ਜੀ। ਗੁਰਬਾਣੀ ਦੀ ਤੁਕ ਹੈ, ਇਹ ਅਖੌਤ ਬਣ ਗਈ ਹੈ, ਆਮ ਮਤਲਬ ਲੋਕਾਂ ਦੇ ਮੂੰਹ ਤੇ ਚੜੀ ਹੋਈ ਹੈ। ਇਹਦਾ ਅਰਥ ਹੈਗਾ ਆਪਣੇ ਹੱਥਾਂ ਦੇ ਨਾਲ ਕੀਤਾ ਕੰਮ ਹੈ ਜਿਹੜਾ ਉਹ ਜ਼ਿਆਦਾ ਵਧੀਆ ਹੁੰਦਾ, ਉਹਦੇ ਤੇ ਆਪਾਂ ਨੂੰ ਭਰੋਸਾ ਵੀ ਹੁੰਦਾ। ਕੀ ਵਾਕ ਬਣਾਵਾਂਗੇ? ਜਸਮੀਤ ਦੀ ਸਹੇਲੀ ਨੇ ਉਸ ਨੂੰ ਭਰੋਸਾ ਦਿੱਤਾ ਕਿ ਭੌਤਿਕ ਵਿਗਿਆਨ ਦੇ ਪ੍ਰੈਕਟੀਕਲ ਲਈ ਉਹ ਉਸ ਨੂੰ ਮਾਡਲ ਬਣਾ ਕੇ ਦੇਵੇਗੀ, ਪਰ ਜਦੋਂ ਪ੍ਰੈਕਟੀਕਲ ਵਿੱਚ ਇੱਕ ਦਿਨ ਰਹਿ ਗਿਆ ਤਾਂ ਉਸ ਦੀ ਸਹੇਲੀ ਨੇ ਜਵਾਬ ਦੇ ਦਿੱਤਾ। ਜਸਮੀਤ ਘਬਰਾ ਗਈ ਤਾਂ ਉਸ ਦੀ ਦਾਦੀ ਜੀ ਨੇ ਕਿਹਾ, ਅਜੇ ਵੀ ਵਕਤ ਹੈ, ਤੂੰ ਮਾਡਲ ਤਿਆਰ ਕਰ ਸਕਦੀ ਹੈ। ਆਪਣਾ ਕੰਮ ਕਦੇ ਵੀ ਦੂਜਿਆਂ ਦੇ ਸਹਾਰੇ ਨਹੀਂ ਛੱਡਣਾ ਚਾਹੀਦਾ। ਸਿਆਣਿਆਂ ਨੇ ਠੀਕ ਹੀ ਕਿਹਾ, ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਠੀਕ ਹੈ ਜੀ। ਜਾਂ ਹੋਰ ਕੀ ਵਾਕ ਬਣਾ ਸਕਦੇ ਹੋ ਇਹਦਾ? ਗੁਰਬਾਣੀ ਕਹਿੰਦੀ ਹੈ ਕਿ ਆਪਣ ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਕੰਮ ਸਮੇਂ ਸਿਰ ਤੇ ਠੀਕ ਠਾਕ ਹੋ ਜਾਵੇ ਤਾਂ ਤੁਸੀਂ ਪਰਾਈ ਆਸ ਛੱਡ ਕੇ ਆਪਣਾ ਕੰਮ ਆਪ ਕਰੋ। ਠੀਕ ਹੈ ਜੀ। ਅੱਗੇ ਹੈ, ਆਰੀ ਨੂੰ ਇੱਕ ਪਾਸੇ ਦੰਦੇ, ਜਹਾਨ ਨੂੰ ਦੋਹੀਂ ਪਾਸੇ। ਹਾਂਜੀ, ਇਹਦਾ ਅਰਥ ਹੁੰਦਾ ਕਿ ਇਹ ਸੰਸਾਰ ਹੈ, ਜਹਾਨ ਹੈ ਜਿਹੜਾ, ਇਹਦੇ ਵਿੱਚ ਰਹਿੰਦਿਆਂ ਨੂੰ ਆਪਾਂ ਨੂੰ ਚਾਹੇ ਚੰਗਾ ਕੰਮ ਕਰੋ ਚਾਹੇ ਮਾੜਾ ਕੰਮ ਕਰੋ, ਤਾਂ ਲੋਕਾਂ ਦੀਆਂ ਗੱਲਾਂ ਤਾਂ ਸੁਣਨੀਆਂ ਹੀ ਪੈਂਦੀਆਂ ਨੇ। ਠੀਕ ਹੈ ਜੀ। ਲੋਕਾਂ ਨੂੰ ਨਹੀਂ ਕੋਈ ਚੁੱਪ ਕਰਾ ਸਕਦਾ, ਦੁਨੀਆ ਲਿਹਾਜ਼ ਨਹੀਂ ਕਰਦੀ ਕਿਸੇ ਦਾ ਵੀ। ਤਾਂ ਕੀ ਵਾਕ ਬਣਾਉਂਗੇ? ਰਣਵੀਰ, ਮਾਤਾ ਜੀ ਮੈਂ ਸੋਚਦਾ ਆਪਾਂ ਭੈਣ ਦਾ ਵਿਆਹ ਪੈਲੇਸ ਦੇ ਵਿੱਚ ਕਰੀਏ, ਨਹੀਂ ਤਾਂ ਲੋਕ ਐਵੇਂ ਗੱਲਾਂ ਕਰਨਗੇ। ਮਾਤਾ ਜੀ, ਨਾ ਪੁੱਤਰ, ਆਪਾਂ ਨੇ ਆਪਣੀ ਚਾਦਰ ਵੇਖਣੀ ਆ ਤੇ ਘਰ ਦੇ ਵਿਹੜੇ ਵਿੱਚ ਹੀ ਟੈਂਟ ਲਾ ਕੇ ਵਿਆਹ ਕਰਾਂਗੇ। ਲੋਕਾਂ ਦਾ ਕੀ ਹੈ, ਜੇ ਬਹੁਤਾ ਖਰਚਾ ਕਰਕੇ ਕਰਜ਼ਾ ਚੜਾ ਲਿਆ ਤਾਂ ਕਹਿਣਗੇ ਕਰਜ਼ਾ ਚੜਾ ਲਿਆ।
ਸਿਆਣਿਆਂ ਨੇ ਠੀਕ ਹੀ ਕਿਹਾ, ਆਰੀ ਨੂੰ ਇੱਕ ਪਾਸੇ ਦੰਦੇ, ਜਹਾਨ ਨੂੰ ਦੋਹੇ ਪਾਸੇ। ਤੇ ਹੋਰ ਕੀ ਬਣਾ ਸਕਦੇ ਹੋ? ਭਰਾ ਜੀ, ਤੁਸੀਂ ਚਾਹੇ ਚੰਗਾ ਕਰੋ ਜਾਂ ਮਾੜਾ, ਤੁਹਾਨੂੰ ਨਿੰਦਿਆ ਕਰਨ ਵਾਲੇ ਤਾਂ ਮਿਲ ਹੀ ਜਾਣਗੇ। ਸਿਆਣੇ ਕਹਿੰਦੇ ਹਨ, ਆਰੀ ਨੂੰ ਇੱਕ ਪਾਸੇ ਦੰਦੇ ਤੇ ਜਹਾਨ ਨੂੰ ਦੋਹੀਂ ਪਾਸੇ। ਇੱਕ ਚੁੱਪ ਤੇ ਸੌ ਸੁੱਖ। ਇਹਦਾ ਅਰਥ ਹੁੰਦਾ ਹੈ ਜੀ, ਬਹਿਸ ਜਾਂ ਝਗੜੇ ਦੇ ਵਿੱਚ ਪੈਣ ਨਾਲੋਂ ਚੁੱਪ ਰਹਿ ਕੇ ਫਾਇਦਾ ਹੈ, ਚੁੱਪ ਰਹਿਣ ਦੇ ਵਿੱਚ ਲਾਭ ਹੁੰਦਾ। ਤਾਂ ਇਹਦਾ ਵਾਕ ਕੀ ਬਣਾਵਾਂਗੇ ਆਪਾਂ? ਜਦੋਂ ਨਵੀਂ ਨਵੀਂ ਵਿਆਹੀ ਮੇਰੀ ਧੀ ਨੇ ਆਪਣੇ ਸਹੁਰੇ ਘਰ ਦੇ ਪਰਿਵਾਰਕ ਜੀਆਂ ਵਿੱਚ ਹੁੰਦੇ ਹਰ ਰੋਜ਼ ਦੇ ਬੋਲ ਬੁਲਾਰੇ ਬਾਰੇ ਗੱਲ ਕੀਤੀ, ਤਾਂ ਮੈਂ ਉਸ ਨੂੰ ਕਿਹਾ ਕਿ ਉਹ ਉਹਨਾਂ ਦੀ ਕਿਸੇ ਗੱਲ ਦੇ ਵਿੱਚ ਦਖਲ ਨਾ ਦੇਵੇ। ਉਸ ਦੀ ਗੱਲ ਕਿਸੇ ਨੂੰ ਚੰਗੀ ਲੱਗੇਗੀ, ਕਿਸੇ ਨੂੰ ਨਹੀਂ। ਇਸ ਕਰਕੇ ਕਿਸੇ ਬਹਿਸ ਜਾਂ ਝਗੜੇ ਦੇ ਵਿੱਚ ਪੈਣ ਨਾਲੋਂ ਚੁੱਪ ਹੀ ਭਲੀ ਹੈ। ਸਿਆਣੇ ਕਹਿੰਦੇ ਨੇ, ਇੱਕ ਚੁੱਪ ਤੇ ਸੌ ਸੁੱਖ। ਤੇ ਜਾਂ ਫਿਰ ਦੂਜਾ ਕੀ ਬਣਾ ਸਕਦੇ ਹੋ? ਸਿਮਰ ਦੀ ਸਹੇਲੀ ਦਿਲਪ੍ਰੀਤ ਗੁੱਸੇ ਵਿੱਚ ਉਸ ਨੂੰ ਬਹੁਤ ਬੁਰਾ ਭਲਾ ਬੋਲ ਰਹੀ ਸੀ, ਪਰ ਸਿਮਰ ਚੁੱਪ ਰਹੀ। ਉਸ ਦੇ ਜਾਣ ਤੋਂ ਬਾਅਦ ਸਿਮਰ ਦੇ ਮਾਤਾ ਅਖੇ ਇੱਕ ਚੁੱਪ ਤੇ। ਹਾਂਜੀ, ਸੱਚੇ ਮਾਰਗ ਚੱਲਦੇ ਹਾਂ ਉਸਤਤ ਕਰੇ ਜਹਾਨ, ਇਹ ਵੀ ਗੁਰਬਾਣੀ ਦੀ ਤੁਕ ਹੈ। ਠੀਕ ਹੈ ਜੀ, ਇਹਦਾ ਅਰਥ ਕੀ ਹੈ? ਸਚਾਈ ਦੇ ਰਾਹ ਤੇ ਤੁਰਨ ਵਾਲੇ ਦੁਨੀਆ ਦੇ ਵਿੱਚ ਵਡਿਆਈ ਪ੍ਰਾਪਤ ਕਰਦੇ ਨੇ। ਤਾਂ ਕੀ ਵਾਕ ਬਣਾਉਂਗੇ? ਪੜ੍ਹੇ ਲਿਖੇ ਸੂਝਵਾਨ ਸਰਪੰਚ ਨੇ ਗਲੀਆਂ ਪੱਕੀਆਂ ਕਰਵਾ ਕੇ ਗੰਦੇ ਪਾਣੀ ਦੇ ਨਿਕਾਸ ਦਾ ਯੋਗ ਪ੍ਰਬੰਧ ਕਰਕੇ ਪਿੰਡ ਦੀ ਕਾਇਆ ਕਲਪ ਕਰ ਦਿੱਤੀ। ਕਾਇਆ ਕਲਪ ਕਰਤੀ ਮਤਲਬ ਕਿ ਬਦਲ ਬਦਲਾਤਾ ਸਾਰਾ ਕੁਝ। ਡਾਕਟਰੀ ਸਹਾਇਤਾ ਕੈਂਪ ਵੀ ਲਗਵਾਉਂਦਾ ਰਹਿੰਦਾ, ਉਸ ਦੇ ਕੀਤੇ ਦੇਖ ਕੇ ਹਰ ਕੋਈ ਉਸ ਦੀ ਪ੍ਰਸ਼ੰਸਾ ਕਰਦਾ। ਠੀਕ ਹੀ ਹੈ, ਸੱਚੇ ਮਾਰਗ ਚੱਲਦਿਆਂ ਉਸ ਜਹਾਨ। ਜਾਂ ਹੋਰ ਕੀ ਵਾਕ ਬਣਾ ਸਕਦੇ ਹੋ? ਲੋਕ ਭਲਾਈ ਦੇ ਕੰਮ ਕਰਨ ਵਾਲੇ ਬੰਦੇ ਲੋਕਾਂ ਦੀ ਪ੍ਰਸ਼ੰਸਾ ਦੇ ਪਾਤਰ ਬਣਦੇ ਨੇ। ਠੀਕ ਹੀ ਕਿਹਾ ਗਿਆ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਅੱਗੇ ਹੈ ਜੀ, ਸਵੈ ਭਰੋਸਾ ਵੱਡਾ ਤੋਸਾ। ਇਹਦਾ ਅਰਥ ਹੁੰਦਾ ਕਿ ਆਪਣੇ ਆਪ ਤੇ ਭਰੋਸੇ ਵਰਗੀ, ਆਪਣੇ ਆਪ ਤੇ ਭਰੋਸਾ ਜਿਹਨੂੰ, ਫਿਰ ਉਹਦੇ ਨਾਲ ਦਾ ਕੋਈ ਨਹੀਂ ਹੈਗਾ। ਤਾਂ ਬਾਕੀ ਬਣਾਓਗੇ, ਨਵਰੀਤ ਨੇ ਪੀਸੀਐਸ ਦੀ ਮੁੱਖ ਪ੍ਰੀਖਿਆ ਪਾਸ ਕਰ ਲਈ, ਪਰ ਇੰਟਰਵਿਊ ਤੇ ਜਾਣ ਸਮੇਂ ਉਹ ਥੋੜਾ ਘਬਰਾ ਰਹੀ ਸੀ। ਤਾਂ ਉਸਦੇ ਮਾਤਾ ਜੀ ਨੇ ਉਸ ਨੂੰ ਕਿਹਾ, ਤੂੰ ਬਹੁਤ ਮਿਹਨਤ ਕੀਤੀ ਹੈ, ਤੇਰੀ ਇੰਟਰਵਿਊ ਵੀ ਵਧੀਆ ਹੋਵੇਗੀ, ਪਰ ਉੱਥੇ ਤੂੰ ਆਪਣਾ ਆਤਮ ਵਿਸ਼ਵਾਸ ਕਾਇਮ ਰੱਖੀ, ਕਿਉਂਕਿ ਸਿਆਣੇ ਨੇ ਕਿਹਾ, ਸਵੈ ਭਰੋਸਾ ਵੱਡਾ ਤੋਸਾ। ਜਾਂ ਫਿਰ ਹੋਰ ਕੀ ਵਾਕ ਬਣਾ ਸਕਦੇ ਹੋ? ਜ਼ਿੰਦਗੀ ਵਿੱਚ ਅਸਫਲ ਹੋ ਕੇ ਵੀ ਹਿੰਮਤ ਨਾ ਹਾਰੋ, ਸਵੈ ਭਰੋਸਾ ਰੱਖੋ ਤੇ ਮਿਹਨਤ ਕਰੋ, ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ। ਕਹਿੰਦੇ ਹਨ, ਸਵੈ ਭਰੋਸਾ ਵੱਡਾ ਤੋਸਾ। ਅੱਗੇ ਹੈ ਜੀ, ਸਾਰਾ ਜਾਂਦਾ ਵੇਖੀ ਅੱਧਾ ਦਈਏ ਵੰਡ। ਇਹਦਾ ਅਰਥ ਹੁੰਦਾ ਥੋੜਾ ਨੁਕਸਾਨ ਕਰਾ ਕੇ ਬਹੁਤਾ ਬਚਾਇਆ ਧਨ ਬਚਾਇਆ ਜਾ ਸਕੇ ਤਾਂ ਉਹ ਫਿਰ ਬਚਾ ਲੈਣਾ ਚਾਹੀਦਾ।
ਜਦੋਂ ਮੈਂ ਦੇਖਿਆ ਕਿ ਮੇਰੇ ਘਰ ਪਏ ਕਾਲੇ ਧਨ ਦਾ ਆਮਦਨ ਟੈਕਸ ਵਿਭਾਗ ਨੂੰ ਪਤਾ ਲੱਗ ਚੁੱਕਾ, ਤਾਂ ਮੈਂ ਫਟਾਫਟ ਆਪਣੇ ਕਾਲੇ ਧਨ ਨੂੰ ਆਮਦਨ ਟੈਕਸ ਵਿਭਾਗ ਦੇ ਨਿਯਮਾਂ ਅਨੁਸਾਰ ਨਸ਼ਰ ਕਰਕੇ ਸਾਰਾ ਟੈਕਸ ਤੇ ਜੁਰਮਾਨਾ ਭਰ ਦਿੱਤਾ। ਇਸ ਪ੍ਰਕਾਰ ਮੈਂ ਸਿਆਣਿਆਂ ਦੇ ਕਥਨ "ਸਾਰਾ ਜਾਂਦਾ ਦੇਖੀਏ ਅੱਧਾ ਦਈਏ ਵੰਡ" ਦੀ ਰੀਤੀ ਤੇ ਚੱਲ ਕੇ ਬਹੁਤ ਸਾਰਾ ਧਨ ਬਚਾ ਲਿਆ। ਜਾਂ ਫਿਰ ਹੋਰ ਕੀ ਵਾਕ ਬਣਾ ਸਕਦੇ ਹੋ? ਪ੍ਰਤਾਪ ਸਿੰਘ ਨੰਬਰਦਾਰ ਦੀ ਕੁਝ ਜ਼ਮੀਨ ਸੀਲਿੰਗ ਦੇ ਵਿੱਚ ਆਉਣ ਕਾਰਨ ਉਸ ਪਾਸੋਂ ਖੁਸ਼ ਰਹੀ ਸੀ। ਉਸਨੇ ਇਹ ਸੋਚਦੇ ਕੁਝ ਜ਼ਮੀਨ ਸਕੂਲ ਨੂੰ ਦੇ ਦਿੱਤੀ ਕਿ ਸਾਰਾ ਜਾਂਦਾ ਦੇਖੀਏ ਅੱਧਾ ਦਈਏ ਵੰਡ। ਲਾਈਕ ਨਹੀਂ ਕੀਤਾ ਜੀ ਕਿਸੇ ਨੇ, ਲਾਈਕ ਕਮੈਂਟ ਕਰਕੇ ਦੱਸਿਓ ਕਿੱਥੋਂ ਜੁੜੇ ਹੋਏ ਹੋ ਤੁਸੀਂ। ਅਗਲੀ ਅਖੌਤ ਹੈ ਜੀ, ਸੇਰ ਦੁੱਧ ਤੇ ਵੀਹ ਸੇਰ ਪਾਣੀ, ਘੁੰਮਰ ਘੁੰਮਰ ਫਿਰੇ ਮਧਾਣੀ। ਘਟੀਆ ਚੀਜ਼ ਦਾ ਮਾਣ ਬਹੁਤਾ ਕਰਨਾ, ਜਦੋਂ ਇਹ ਦੱਸਣਾ ਹੋਵੇ ਚੀਜ਼ ਘਟੀਆ ਹੋਵੇ ਤੇ ਉਹ ਤੇ ਮਾਣ ਜ਼ਿਆਦਾ ਕਰਨਾ। ਵਾਕ ਕੀ ਬਣਾਵਾਂਗੇ ਆਪਾਂ? ਰਾਣੀ ਆਪਣੇ ਅਮਰੀਕਾ ਗਏ ਪੁੱਤਰ ਦੀਆਂ ਤੇ ਉਸ ਦੀ ਚੰਗੀ ਤਨਖਾਹ ਦੀਆਂ ਸਿਫਤਾਂ ਕਰਕੇ ਚਲੀ ਗਈ, ਤਾਂ ਉਸ ਦੀ ਗੁਆਂਢਣ ਦੂਜੀ ਗੁਆਂਢਣ ਨੂੰ ਕਹਿਣ ਲੱਗੀ, ਲੈ ਦੇਖ, ਸੇਰ ਦੁੱਧ ਤੇ ਵੀਹ ਸੇਰ ਪਾਣੀ, ਘੁੰਮਰ ਘੁੰਮਰ ਫਿਰੇ ਮਧਾਣੀ। ਜਿਵੇਂ ਕਿਸੇ ਨੂੰ ਪਤਾ ਹੀ ਨਹੀਂ ਕਿ ਇਹਦਾ ਮੁੰਡਾ ਤਾਂ ਉੱਥੇ ਕਿਸੇ ਹੋਟਲ ਵਿੱਚ ਸਫਾਈ ਦਾ ਕੰਮ ਕਰਦਾ ਹੈ। ਠੀਕ ਹੈ ਜੀ। ਤੇ ਅੱਗੇ ਹੈ, ਹੱਥ ਨੂੰ ਹੱਥ ਧੋਂਦਾ ਹੈ। ਇਹਦਾ ਅਰਥ ਹੁੰਦਾ ਹੈ ਆਪਸੀ ਸਹਿਯੋਗ ਦੀ ਸਿੱਖਿਆ ਦੇਣ ਵਾਸਤੇ ਵੀ ਮਿਲ ਕੇ ਜਿਹੜਾ ਕੰਮ ਕੀਤਾ ਜਾਵੇ ਤਾਂ ਉਹਦੇ ਵਰਗੀ ਰੀਸ ਨਹੀਂ ਹੈ। ਤਾਂ ਕੀ ਵਾਕ ਬਣਾਵਾਂਗੇ ਆਪਾਂ? ਜਦੋਂ ਤੁਸੀਂ ਕਿਸੇ ਓਪਰੀ ਥਾਂ ਚਲੇ ਜਾਵੋ ਤਾਂ ਤੁਹਾਨੂੰ ਦੂਜਿਆਂ ਦੀ ਲੋੜ ਬੜੀ ਸਿੱਦਤ ਨਾਲ ਮਹਿਸੂਸ ਹੁੰਦੀ ਹੈ। ਸਿੱਦਤ ਦਾ ਕੀ ਅਰਥ ਹੁੰਦਾ ਲਿਖੋਗੇ ਜੀ? ਕਮੈਂਟ 'ਚ ਦੱਸੋ ਸਿੱਦਤ ਕੀ ਹੁੰਦੀ ਹੈ। ਇਕੱਲਾ ਤਾਂ ਉਹ ਕੁਝ ਵੀ ਨਹੀਂ ਕਰ ਸਕਦਾ। ਇਸ ਤਰ੍ਹਾਂ ਸਮਾਜ ਵਿੱਚ ਹਰ ਬੰਦਾ ਇੱਕ ਦੂਜੇ ਦੇ ਕੰਮ ਆਉਂਦਾ ਹੈ ਤਾਂ ਕੰਮ ਚੱਲਦਾ। ਸਿਆਣਿਆਂ ਨੇ ਠੀਕ ਹੀ ਕਿਹਾ, ਹੱਥ ਨੂੰ ਹੱਥ ਧੋਂਦਾ ਹੈ। ਜਾਂ ਫਿਰ ਹੋਰ ਕੀ ਵਾਕ ਬਣਾ ਸਕਦੇ ਆ ਆਪਾਂ? ਗਿਆਨੀ ਜੀ ਨੇ ਆਨੰਦ ਕਾਰਜ ਸਮੇਂ ਨਵੀਂ ਵਿਆਹੀ ਜੋੜੀ ਨੂੰ ਸਿੱਖਿਆ ਦਿੰਦਿਆਂ ਕਿਹਾ, ਬੱਚਿਓ, ਤੁਸੀਂ ਧਿਆਨ ਰੱਖਣਾ, ਪਤੀ ਪਤਨੀ ਵਿੱਚੋਂ ਕੋਈ ਵੀ ਦੁਖੀ ਹੋਵੇ ਤਾਂ ਇਕੱਲੇ ਇਕੱਲੇ ਖੁਸ਼ ਨਹੀਂ ਰਹਿ ਸਕੋਗੇ। ਜੇ ਤੁਸੀਂ ਦੋਵੇਂ ਇੱਕ ਦੂਜੇ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰੋਗੇ ਤਾਂ ਹੀ ਖੁਸ਼ ਰਹੋਗੇ। ਇਹ ਜ਼ਿੰਦਗੀ ਦੀ ਅਟੱਲ ਸੱਚਾਈ ਹੈ ਕਿ ਹੱਥ ਨੂੰ ਹੱਥ ਧੋਂਦਾ ਹੈ। ਠੀਕ ਹੈ ਜੀ। ਅੱਗੇ ਹੈ, ਸੰਗ ਤਾਰੇ ਕੁਸੰਗ ਡੋਬੇ। ਇਹਦਾ ਅਰਥ ਕੀ ਹੁੰਦਾ ਕਿ ਜਿਹੜੀ ਚੰਗੀ ਸੰਗਤ ਹੈ ਉਹ ਬੰਦੇ ਨੂੰ ਕਿਤੇ ਦੀ ਕਿਤੇ ਪਹੁੰਚਾ ਜਾਂਦੀ ਹੈ ਤੇ ਮਾੜੀ ਸੰਗਤ ਹੈ ਜਿਹੜੀ ਉਹ ਬੰਦੇ ਨੂੰ ਬਰਬਾਦ ਕਰ ਦਿੰਦੀ ਹੈ। ਤਾਂ ਕੀ ਵਾਕ ਬਣਾਉਂਗੇ? ਖੁਸ਼ਪ੍ਰੀਤ ਹਮੇਸ਼ਾ ਵਧੀਆ ਅੰਕ ਪ੍ਰਾਪਤ ਕਰਦਾ ਸੀ, ਪਰ ਗਿਆਰ੍ਹਵੀਂ ਸ਼੍ਰੇਣੀ ਵਿੱਚ ਉਹ ਮੁਸ਼ਕਲ ਨਾਲ ਪਾਸ ਹੋਇਆ। ਖੁਸ਼ਪ੍ਰੀਤ ਵਧੀਆ ਬੱਚਾ ਹੈ, ਪਰ ਉਸਦੇ ਮਾਪਿਆਂ ਨੂੰ ਨਤੀਜਾ ਦੱਸਦੇ ਹੋਏ ਅਧਿਆਪਕ ਨੇ ਕਿਹਾ ਕਿ ਇਸ ਸਾਲ ਉਸਦੀ ਸੰਗਤ ਚੰਗੀ ਨਹੀਂ ਸੀ, ਉਸ ਨੂੰ ਸਮਝਾਓ।
ਤੇ ਚੰਗੇ ਬੱਚਿਆਂ ਦੀ ਸੰਗਤ ਕਰਨ ਦੀ ਪ੍ਰੇਰਣਾ ਦਿਓ, ਕਿਉਂਕਿ ਸਿਆਣਿਆਂ ਦਾ ਕਥਨ ਹੈ ਕਿ ਸੰਗ ਤਾਰੇ ਕੁਸੰਗ ਡੋਬੇ। ਚੰਗੀ ਸੰਗਤ ਹੈ ਜਿਹੜੀ, ਉਹ ਬੰਦੇ ਨੂੰ ਤਾਰ ਦਿੰਦੀ ਹੈ ਤੇ ਮਾੜੀ ਸੰਗਤ ਬੰਦੇ ਨੂੰ ਬਰਬਾਦ ਕਰ ਦਿੰਦੀ ਹੈ। ਜਾਂ ਫਿਰ ਹੋਰ ਕੀ ਵਾਕ ਬਣਾ ਸਕਦੇ ਹੋ? ਪਿਤਾ ਨੇ ਪੁੱਤਰ ਨੂੰ ਕਿਹਾ ਕਿ ਉਹ ਨਸ਼ੇਬਾਜ਼ਾਂ ਤੇ ਜੂਏਬਾਜ਼ਾਂ ਦੀ ਸੰਗਤ ਨਾ ਕਰੇ, ਨਹੀਂ ਤਾਂ ਜਿਸ ਦਿਨ ਪੁਲਿਸ ਨੇ ਉਹਨਾਂ ਨੂੰ ਦਬੋਚਿਆ ਤਾਂ ਉਹ ਵੀ ਨਾਲ ਰਗੜਿਆ ਜਾਵੇਗਾ, ਫਿਰ ਉਸ ਨੂੰ ਜ਼ਿੰਦਗੀ ਭਰ ਪਛਤਾਉਣਾ ਪਵੇਗਾ। ਸਿਆਣੇ ਕਹਿੰਦੇ ਹਨ, ਸੰਗ ਤਾਰੇ ਕੁਸੰਗ ਡੋਬੇ। ਅੱਗੇ ਹੈ ਜੀ, ਹੱਥਾਂ ਬਾਝ ਕਰਾਰਿਆਂ ਬੈਰੀ ਮਿੱਤ ਨਾ ਹੋਏ। ਇਹਦਾ ਅਰਥ ਹੁੰਦਾ ਹੈ ਕਿ ਦੁਸ਼ਮਣ ਹੈ ਜਿਹੜਾ, ਉਹ ਸ਼ਕਤੀ ਦੇ ਨਾਲ ਹੀ, ਜਦ ਤੱਕ ਤੁਸੀਂ ਦਬੀ ਜਾਓਗੇ ਤਾਂ ਫਿਰ ਦੁਸ਼ਮਣ ਨੇ ਜਿਹੜੇ ਉਹ ਸਿਰ ਚੜ੍ਹ ਜਾਂਦੇ ਨੇ, ਫਿਰ ਉਹ ਹੋਰ ਦਬਾਉਂਦੇ ਨੇ। ਤਾਂ ਕੀ ਵਾਕ ਬਣਾਉਂਗੇ? ਜਿੰਨਾ ਚਿਰ ਭਾਰਤ ਨੇ ਸ਼ਾਂਤੀ ਤੇ ਅਹਿੰਸਾ ਦੀ ਨੀਤੀ ਉੱਪਰ ਤੁਰਨਾ ਜਾਰੀ ਰੱਖਿਆ ਤਾਂ ਚੀਨ ਵੀ ਉਸ ਦੀ ਸਰਹੱਦ ਤੇ ਫੌਜਾਂ ਚੜ੍ਹਾ ਲਿਆ ਤੇ ਪਾਕਿਸਤਾਨ ਵੀ। ਪਰ ਜਦੋਂ ਅੱਗੋਂ ਭਾਰਤੀ ਫੌਜਾਂ ਨੇ ਕਰਾਰੇ ਹੱਥ ਦਿਖਾਏ ਤਾਂ ਉਹ ਮਿੱਤਰਤਾ ਦੀਆਂ ਗੱਲਾਂ ਕਰਨ ਲੱਗੇ। ਸਿਆਣਿਆਂ ਨੇ ਸੱਚ ਹੀ ਕਿਹਾ, ਹੱਥਾਂ ਬਾਝ ਕਰਾਰਿਆਂ ਬੈਰੀ ਮਿੱਤ ਹੋਣ। ਜਾਂ ਫਿਰ ਹੋਰ ਕੀ ਵਾਕ ਬਣਾ ਸਕਦੇ ਹੋ? ਦੁਸ਼ਮਣ ਕਦੇ ਨਿਮਰਤਾ ਤੇ ਪਿਆਰ ਨਾਲ ਨਹੀਂ ਮੰਨਦਾ, ਉਸ ਨਾਲ ਤਾਂ ਤਕੜੇ ਹੋ ਕੇ ਟੱਕਰ ਲੈਣੀ ਪੈਂਦੀ ਹੈ, ਕਿਉਂਕਿ ਹੱਥਾਂ ਬਾਝ ਕਰਾਰਿਆਂ ਬੈਰੀ ਮਿੱਤ ਨਾ ਹੋਣ। ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਆਵੇ। ਇਹਦਾ ਅਰਥ ਹੁੰਦਾ ਕਿ ਜਦੋਂ ਖਰਚਾ ਕੁਝ ਨਾ ਹੋਵੇ, ਲਾਭ ਬਹੁਤਾ ਹੋ ਜਾਵੇ। ਮਾਸਟਰ ਜੀ ਨੇ ਬੱਚਿਆਂ ਨੂੰ ਉਪਦੇਸ਼ ਦਿੰਦਿਆਂ ਕਿਹਾ ਕਿ ਮਿੱਠਾ ਬੋਲਣ ਉੱਤੇ ਖਰਚ ਕੁਝ ਵੀ ਨਹੀਂ ਹੁੰਦਾ, ਪਰ ਇਸ ਨਾਲ ਸਾਨੂੰ ਮਿਲ ਬਹੁਤ ਕੁਝ ਜਾਂਦਾ। ਅਖੇ ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਆਵੇ। ਅੱਗੇ ਹੈ ਜੀ, ਕੱਲ੍ਹ ਕਰਨਾ ਸੋ ਅੱਜ ਕਰ, ਅੱਜ ਕਰਨਾ ਸੋ ਹੁਣ, ਉਮਰ ਹੱਡਾਂ ਨੂੰ ਖਾ ਰਹੀ ਜਿਉਂ ਲੱਕੜੀ ਨੂੰ ਘੁਣ। ਇਹ ਅਖੌਤ ਹੈ ਜੀ, ਇਹਦੇ ਇੱਕ ਉਲਟ, ਹੁਣ ਨਾ ਇਹਦੇ ਉਲਟ ਅਖੌਤ ਬੋਲਦੇ ਨੇ ਇੱਕ, ਕਿ ਕੱਲ੍ਹ ਕਰਨਾ ਸੋ ਪਰਸੋਂ, ਪਰਸੋਂ ਕਰਨਾ ਸੋ, ਪੂਰੀ ਕਰਕੇ ਦੱਸਿਓ ਕੀ ਹੈ ਇਹ। ਪਤਾ ਹੋਏਗੀ ਸਾਰਿਆਂ ਨੂੰ, ਕਿਉਂਕਿ ਇਹੋ ਜਿਹੀਆਂ ਗੱਲਾਂ ਤਾਂ ਹੁਣ ਜ਼ਿਆਦਾ ਪਤਾ ਨੇ। ਹਾਂਜੀ, ਇਹ ਵਰਤੀ ਕਦੋਂ ਜਾਂਦੀ ਹੈ? ਜਦੋਂ ਦੱਸਣਾ ਹੋਵੇ ਕਿ ਕੰਮ ਨੂੰ ਕੱਲ੍ਹ ਤੇ ਨਹੀਂ ਛੱਡਣਾ ਚਾਹੀਦਾ, ਜਿਹੜਾ ਕੰਮ ਜਦੋਂ ਤੁਹਾਡੇ ਹੱਥ ਦੇ ਵਿੱਚ ਹੈਗਾ ਉਹਨੂੰ ਉਦੋਂ ਹੀ ਕਰ ਦਿਓ। ਠੀਕ ਹੈ ਜੀ, ਅੱਗੇ ਨਹੀਂ ਪਾਉਣਾ ਚਾਹੀਦਾ, ਉਦੋਂ ਦੱਸਿਆ ਕਿਹਾ ਜਾਂਦਾ ਇਹ। ਜਦੋਂ ਕਰਮਜੋਤ ਦੂਜੇ ਦਿਨ ਵੀ ਸਕੂਲ ਦਾ ਕੰਮ ਨਾ ਕਰਕੇ ਲਿਆਈ ਤੇ ਕਹਿਣ ਲੱਗੀ, ਜੀ ਮੈਂ ਕੱਲ੍ਹ ਕਰਕੇ ਲਿਆਵਾਂਗੀ, ਤਾਂ ਅਧਿਆਪਕ ਨੇ ਨਸੀਹਤ ਦਿੰਦਿਆਂ ਕਿਹਾ, ਸਮੇਂ ਸਿਰ ਕੰਮ ਕਰਨ ਦੀ ਆਦਤ ਪਾਓ, ਅੱਜ ਦਾ ਕੰਮ ਕਦੇ ਵੀ ਕੱਲ੍ਹ ਤੇ ਨਾ ਛੱਡੋ। ਸਿਆਣਿਆਂ ਦਾ ਕਥਨ ਹੈ, ਕੱਲ੍ਹ ਕਰਨਾ ਸੋ ਅੱਜ ਕਰ, ਅੱਜ ਕਰਨਾ ਸੋ ਹੁਣ, ਉਮਰ ਹੱਡਾਂ ਨੂੰ ਖਾ ਰਹੀ ਜਿਉਂ ਲੱਕੜੀ ਨੂੰ ਘੁਣ।
ਠੀਕ ਹੈ ਜੀ, ਜਿਹੜਾ ਹੱਥ 'ਚ ਕੰਮ ਜਦੋਂ ਤੁਹਾਡੇ 'ਚ ਆ ਗਿਆ, ਉਹਨੂੰ ਉਦੋਂ ਹੀ ਨਿਬੇੜ ਦਿਓ। ਕੁੱਤਾ ਭੌਂਕੇ ਬੱਦਲ ਗੱਜੇ, ਨਾ ਉਹ ਵੱਢੇ ਨਾ ਉਹ ਵਸੇ। ਇਹਦਾ ਅਰਥ ਹੈ ਜੀ ਕਿ ਬਹੁਤਾ ਰੌਲਾ ਪਾਉਣ ਰੌਲਾ ਪਾਉਣ ਵਾਲੇ ਕੰਮ ਘੱਟ ਕਰਦੇ ਨੇ। ਕੰਮ ਕੁਝ, ਜਿਹੜੇ ਰੌਲਾ ਬਹੁਤਾ ਪਾਉਂਦੇ ਨੇ, ਉਹ ਕੰਮ ਨਹੀਂ ਕਰਦੇ ਕੁਝ ਵੀ। ਤੇ ਇਹਦਾ ਵਾਕ ਬਣਾਵਾਂਗੇ ਆਪਾਂ, ਅਧਿਕਾਰੀ ਰੌਲਾ ਤਾਂ ਬਹੁਤ ਪਾਉਂਦੇ ਹਨ ਕਿ ਉਹ ਕਾਲੇ ਧੰਦੇ ਕਰਨ ਵਾਲਿਆਂ ਵਿਰੁੱਧ ਕਾਰਵਾਈ ਕਰਨਗੇ, ਪਰ ਅਸਲ ਵਿੱਚ ਕਰਦੇ ਕੁਝ ਵੀ ਨਹੀਂ, ਹੁੰਦਾ ਕੁਝ ਨਹੀਂ ਆ ਉਹਨਾਂ ਦਾ। ਤਾਂ ਉਹੀ ਹਾਲ ਹੈ, ਕੁੱਤਾ ਭੌਂਕੇ ਬੱਦਲ ਗੱਜੇ, ਨਾ ਉਹ ਵੱਢੇ ਨਾ ਉਹ ਵਸੇ, ਚੋਣਾਂ ਵੇਲੇ ਵਿਰੋਧੀ ਧਿਰ ਦੇ ਨੇਤਾ ਨੇ ਭਾਸ਼ਣ ਵਿੱਚ ਕਿਹਾ। ਤੇ ਹੋਰ ਕੀ ਆਪਾਂ ਵਾਕ ਬਣਾ ਸਕਦੇ ਹਾਂ? ਰਾਜਨੀਤਿਕ ਲੀਡਰ ਭਾਸ਼ਣ ਬਹੁਤ ਦਿੰਦੇ ਨੇ ਤੇ ਲੋਕ ਹਿੱਤ ਦੀਆਂ ਗੱਲਾਂ ਬਹੁਤ ਕਰਦੇ ਨੇ, ਕਰਦੇ ਕੁਝ ਨਹੀਂ ਹੈ। ਇਸੇ ਲਈ ਤਾਂ ਸਿਆਣੇ ਕਹਿੰਦੇ ਨੇ, ਕੁੱਤਾ ਭੌਂਕੇ ਬੱਦਲ ਗੱਜੇ, ਨਾ ਉਹ ਵੱਢੇ ਨਾ ਉਹ ਵਸੇ। ਕੋਹੋਂ ਨਾ ਚੱਲੀ ਬਾਬਾ ਤਿਹਾਈ। ਥੋੜਾ ਜਿਹਾ ਕੰਮ ਕਰਕੇ ਜਿਹੜਾ ਥੱਕ ਜਵੇ, ਉਹਨੂੰ ਕਹਿ ਦਿੰਦੇ ਨੇ। ਅਰਥ ਹੈ ਇਹਦਾ ਕਿ ਥੋੜਾ ਜਿਹਾ ਕੰਮ ਕੀਤਾ ਤੇ ਥੱਕ ਗਿਆ। ਮਨਜੋਤ, ਤੂੰ ਤਾਂ ਕਹਿ ਰਹੀ ਸੀ ਕਿ ਕੱਲ ਪੰਜਾਬੀ ਵਿਸ਼ੇ ਦੇ ਸਾਰੇ ਪਾਠਕ੍ਰਮ ਦੀ ਦੁਹਰਾਈ ਕਰਨੀ ਹੈ, ਪਰ ਤੂੰ ਤਾਂ ਦੋ ਪਾਠ ਪੜ੍ਹ ਕੇ ਹੀ ਆਰਾਮ ਆਰਾਮ ਕਰਨ ਲੱਗ ਪਈ। ਤੇਰਾ ਤਾਂ ਉਹੀ ਹਾਲ ਹੈ, ਆਖੇ ਕੋਹ ਨਾ ਚੱਲੀ ਬਾਬਾ ਤਿਹਾਈ, ਮਨਜੋਤ ਦੇ ਮਾਤਾ ਜੀ ਨੇ ਕਿਹਾ। ਤੇ ਹੋਰ ਕੀ ਵਾਕ ਬਣਾ ਸਕਦੇ ਹੋ? ਗੁਰਜੋਤ, ਤੂੰ ਤਾਂ ਕਹਿੰਦੀ ਸੀ ਕਿ ਮੈਂ ਤੁਹਾਡੇ ਵਾਂਗ ਸਾਰੀ ਰਾਤ ਜਾਗ ਕੇ ਕੰਮ ਕਰ ਸਕਦੀ ਹਾਂ, ਪਰ ਹੁਣ ਤੂੰ ਸਾਢੇ ਦਸ ਵਜੇ ਹੀ ਕਹਿ ਰਹੀ ਹੈ ਕਿ ਮੈਂ ਥੋੜਾ ਜਿਹਾ ਲੰਮੀ ਪੈ ਲਵਾਂ, ਮੈਨੂੰ ਨੀਂਦ ਬਹੁਤ ਆਈ ਹੋਈ ਹੈ। ਤੇਰੀ ਤਾਂ ਉਹੀ ਗੱਲ ਹੈ, ਕੋਹ ਨਾ ਚੱਲੀ ਬਾਬਾ ਤਿਹਾਈ, ਅਜੇ ਤਾਂ ਰਾਤ ਬਹੁਤ ਬਾਕੀ ਪਈ ਹੈ। ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ। ਹਾਂਜੀ, ਇਹਦਾ ਅਰਥ ਕੀ ਹੈ? ਕਿ ਜਿਹੀ ਜਿਹੀ ਸੰਗਤ ਦੇ ਵਿੱਚ ਤੁਸੀਂ ਰਹੋਗੇ, ਉਹੋ ਜਿਹੇ ਹੀ ਬਣ ਜਾਓਗੇ। ਤਾਂ ਕੀ ਇਹਦਾ ਆਪਾਂ ਵਾਕ ਬਣਾਵਾਂਗੇ? ਗੁਰਜੀਤ ਦੀ ਮਾਸੀ ਨਵੇਂ ਫੈਸ਼ਨ ਦੇ ਕੱਪੜੇ ਪਹਿਨ ਕੇ ਖੜੀ ਗੁਰਜੀਤ ਵੱਲ ਵੇਖ ਕੇ ਬੋਲੀ, ਗੁਰਜੀਤ, ਪਹਿਲਾਂ ਤਾਂ ਤੂੰ ਬਹੁਤ ਸਿੱਧੀ ਸਾਦੀ ਸੀ, ਪਰ ਯੂਨੀਵਰਸਿਟੀ ਜਾ ਕੇ ਹੋਰਨਾਂ ਕੁੜੀਆਂ ਦੀ ਰੀਸੋ ਰੀਸੀ ਬਹੁਤ ਫੈਸ਼ਨ ਕਰਨ ਲੱਗ ਪਈ ਏਂ। ਭੈਣ ਜੀ, ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ, ਨੇੜੇ ਬੈਠੀ ਗੁਰਜੀਤ ਦੀ ਮਾਂ ਨੇ ਕਿਹਾ। ਜਾਂ ਫਿਰ ਹੋਰ ਕੀ ਬਣਾ ਸਕਦੇ ਹੋ? ਭਾਈ, ਹੈਰਾਨੀ ਦੀ ਕਿਹੜੀ ਗੱਲ ਹੈ, ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ। ਜਿਹੋ ਜਿਹੀ ਬੁਰੀ ਸੰਗਤ ਉਹ ਕਰਦਾ ਸੀ, ਉਹੋ ਜਿਹਾ ਬੁਰਾ ਰੰਗ ਉਸ ਨੂੰ ਵੀ ਚੜ੍ਹ ਗਿਆ। ਠੀਕ ਹੈ, ਕੁਛ ਵੀ ਆਪ ਵਾਕ ਮਤਲਬ ਐਵੇਂ ਦਾ ਬਣਾਉਣਾ ਜਿਹਦੇ ਤੋਂ ਅਰਥ ਸਪਸ਼ਟ ਹੋਵੇ ਵੀ ਕਿ ਇਹਦਾ ਅਰਥ ਇਹ ਨਿਕਲਦਾ। ਠੀਕ ਹੈ, ਅਰਥ ਨਹੀਂ ਲਿਖੋਗੇ ਤਾਂ ਵੀ ਤੁਹਾਨੂੰ ਪੂਰੇ ਨੰਬਰ ਮਿਲਣਗੇ, ਪਰ ਇਹ ਨਹੀਂ ਹੈ ਵੀ ਵਾਕ ਕੁਛ ਵੀ ਹੋਰ ਊਟ ਪਟਾਂਗ ਬਣਾ ਦਿਓ, ਉਹਦੇ ਤੋਂ ਅਰਥ ਸਪਸ਼ਟ ਨਾ ਹੋਵੇ। ਖਿੱਦੋ ਫਰੋਲਿਆਂ ਲੀਰਾਂ ਹੀ ਨਿਕਲਣੀਆਂ ਹਨ। ਹਾਂਜੀ, ਇਹਦਾ ਅਰਥ ਹੁੰਦਾ ਕਿ ਜੇ ਤੁਸੀਂ ਪੁਰਾਣੀਆਂ ਗੱਲਾਂ ਛੇੜੀ ਜਾਓਗੇ ਤਾਂ ਉਹਦਾ ਨੁਕਸਾਨ ਹੀ ਹੁੰਦਾ। ਮੈਂ ਦੋਹਾਂ ਭਰਾਵਾਂ ਵਿੱਚ ਜ਼ਮੀਨ ਦੇ ਝਗੜੇ ਦਾ ਫੈਸਲਾ ਕਰਾਉਣ। ਤੇ ਘਰ ਦਾ ਸੜਿਆ ਬਣ ਗਿਆ, ਬਲਣ ਨੂੰ ਲੱਗੀ ਅੱਗ। ਇਹਦਾ ਅਰਥ ਹੁੰਦਾ ਜਦੋਂ ਕੋਈ ਇੱਕ ਥਾਂ ਦੀ ਤੰਗੀ ਤੋਂ ਲਈ ਕਿਸੇ ਹੋਰ ਥਾਂ ਤੇ ਜਾਵੇ, ਪਰ ਉੱਥੇ ਜਾ ਕੇ ਹੋਰ ਵੀ ਮੁਸੀਬਤਾਂ ਦੇ ਵਿੱਚ ਫਸ ਜਾਵੇ, ਉਦੋਂ ਵਰਤੀ ਜਾਂਦੀ ਹੈ। ਤੇ ਹੋਰ ਕੀ ਵਾਕ ਬਣਾ ਸਕਦੇ ਹੋ ਇਹਦਾ? ਘਰ ਦੀ ਦੇ ਵਿੱਚ ਬਸ ਸਮਾਪਤ ਕਰ ਦਾਂਗੇ। ਤੇ ਇਸ ਤਰ੍ਹਾਂ ਵਸਦਿਆਂ ਦੇ ਸਾਕ ਮਿਲਦਿਆਂ ਦੇ ਤੇ ਤੇ ਇਸ ਤਰ੍ਹਾਂ ਵਸਦਿਆਂ ਦੇ ਸਾਕ ਮਿਲਦਿਆਂ ਦੇ ਤੇ ਤੇ ਸਾਰੇ ਮਿਲਦੇ ਵਰਤਦੇ ਸੀ, ਪਰ ਸਾਰੇ ਮਿਲਦੇ ਵਰਤਦੇ ਸੀ, ਪਰ ਜਦੋਂ ਤੋਂ ਉਹ ਕਦੋਂ ਤੋਂ ਉਹ ਕਲਕੱਤੇ ਚਲੇ ਗਏ ਨੇ ਤਾਂ ਉਹਨਾਂ ਲਓ। ਮਨਿੰਦਰਜੀਤ ਨੇ ਕਿਸੇ ਸ਼ਬਦ ਦਾ ਅਰਥ ਵੇਖਣ ਲਈ ਡਿਕਸ਼ਨਰੀ ਕੱਢੀ ਤਾਂ ਅਮਰਜੀਤ ਕਹਿਣ ਲੱਗੀ, "ਜਰਾ ਮੈਨੂੰ ਵੀ ਦੇਈਂ ਡਿਕਸ਼ਨਰੀ। ਇੱਕ ਸ਼ਬਦ ਦੇ ਅਰਥ ਵੇਖਣੇ ਹਨ।" ਅਮੀ ਨੇ ਵੀ ਡਿਕਸ਼ਨਰੀ ਲਈ ਆਵਾਜ਼ ਮਾਰ ਦਿੱਤੀ। ਮਨਿੰਦਰਜੀਤ ਅੱਗੇ ਨੂੰ ਵੀ ਫਿਰ ਕਰਦਾ ਕਿ ਕਰਨਾ ਚਾਹੁੰਦੇ ਹੋ? ਅੱਗੇ ਜਿਹਨੂੰ ਅੱਗੇ ਜਿਹਨੂੰ ਹੋਰ ਕਿਸੇ ਨੂੰ ਵੀ ਲੋੜ।